ਨੇ ਡੇਢ ਮਿੰਟ ਨਾਲ ਜੀ ਮਗਰ ਲੱਗੇ ਉਹਨਾਂ ਨੂੰ ਮਹਿੰਦਰ ਸਾਹਿਬ ਅਗੇ ਕਰੋ ਉਹ ਮੁੰਡੇ ਮਿਲਿਆ ਹੋਇਆ ਸਾਰੇ ਸਭ ਲੋਕ ਦੇਖੋ ਸਾਡਾ ਅਮਸਰ ਬਹੁਤ ਇੱਕ ਪਵਿੱਤਰ ਧਰਤੀ ਹੈ ਇੱਥੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ ਸ਼੍ਰੀ ਦਵਾਰ ਸਾਹਿਬ ਹਰਮੰਦਰ ਸਾਹਿਬ ਇੱਥੇ ਹੈ ਦੁਰਗਿਆਣਾ ਮੰਦਰ ਸ਼ਹੀਦਾਂ ਦੀ ਧਰਤੀ ਜਲੇਵਾਲਾ ਬਾਗ ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ ਕੁਝ ਅਸਮਾਜਿਕ ਤੱਤ ਜਿਹੜੇ ਕਿ ਚੱਕਲਾ ਚਲਾਉਂਦਾ ਕੰਮ ਕਰਦੇ ਨੇ ਕੋਈ ਹੋਮਸਟੇ ਲੈ ਕੇ ਕੋਈ ਦੂਜਾ 6 ਕਮਰਿਆਂ ਨੂੰ ਹੋਮਸਟੇ ਬਣਾ ਕੇ ਉਹਦੇ ਵਿੱਚ ਚੱਕਲਾ ਚਲਾਉਂਦੇ ਨੇ ਇਸ ਬੰਦ ਵਿੱਚ ਸਾਡੇ ਐਸ ਐਚ ਓ ਸੀਟ ਵਜਨ ਮਿਸਟਰ ਨੀਰਜ ਕੁਮਾਰ ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਇੱਥੇ ਪੇਠੇਵਾਲ ਬਾਜ਼ਾਰ ਦੇ ਵਿੱਚ ਇੱਕ ਦੀਪ ਹੋਮਸਟੇ ਨਾਂ ਦਾ ਮਾਡਲ ਟਾਈਪ ਚੱਲਦਾ ਹੈ 6 ਕਮਰਿਆਂ ਦਾ ਤੇ ਉਥੇ ਰੇਡ ਕੀਤਾ ਇੰਸਪੈਕਟਰ ਸਾਹਿਬ ਨੇ ਖੁਦ ਉਥੋਂ ਸਾਨੂੰ 6 ਲੜਕੀਆਂ 2 ਲੜਕੇ ਜਿਹੜੇ ਕਸਮਰ ਸੀਗੇ ਉਹਨਾਂ ਦੇ ਇਸ ਤੋਂ ਇਲਾਵਾ ਇੱਕ ਜਿਹੜਾ ਲੀਸ ਤੇ ਲਿਆ ਸੀ ਇਹ ਮੋਟਲ ਤੇ ਇੱਕ ਪਲੱਸ ਨਾ ਦਾ ਮੈਨੇਜਰ ਇੱਕ ਉਹਨੂੰ ਗ੍ਰਫਤਾਰ ਕੀਤਾ ਜੋ ਇਹਨਾਂ ਦੋਸ਼ੀਆਂ ਨੂੰ ਰੰਗੇ ਹੱਥੋਂ ਗ੍ਰਫਤਾਰ ਕੀਤਾ ਜਿੱਥੇ ਯੂਜ਼ਡ ਕਾਂਡਮਸ ਔਰ ਅਨਯੂਜ਼ਡ ਭਾਰੀ ਮਾਤਰਾ ਚ ਪੈਕਡ ਕਾਉਂਟ ਰੋਸ ਪਲੇਸ ਹਨ ਕੁਝ ਪੈਸੇ ਜਿਹੜੇ ਕਸਟਮਰ ਨੂੰ ਪੂਤਾ ਆ ਕੇ ਇਹਨਾਂ ਨੇ ਲੜਕੀਆਂ ਨੇ ਲਈ ਸੀਗੇ 25000 ਲਈ ਸੀਗੇ ਉਹ ਤਕਰੀਬ 25000 ਦੇ ਕਰੀਬ ਹੈ ਸਰ ਇਹ ਲੜਕੀਆਂ ਇਹ ਕਿਹੜੇ ਕਿਹੜੇ ਸ਼ਹਿਰ ਦੀਆਂ ਹੈ ਇਹ ਦੇਖੋ ਲੜਕੀਆਂ ਅਸਾਮ ਤੋਂ ਨੇ ਲੁਧਿਆਣੇ ਤੋਂ ਸਾਡੇ ਮਕਬੂਲਪੁਰੇ ਤੋਂ ਉਤਰਾਖੰਡ ਤੋਂ ਲੜਕੀਆਂ ਨੇ ਤਰਨ ਤਰਨ ਉਹ ਨਹੀਂ ਸਰ ਕਿਹਦੇ ਤੋਂ ਆਮਦ ਹੈ ਜੀ ਕਿੰਨੇ ਦਿਨ ਤੋਂ ਕੰਮ ਕਰ ਰਿਹਾ ਸੀਗਾ ਜੀ ਪਿਛਲੇ 8 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਵਿੱਚ ਬੰਦ ਵੀ ਹੋ ਗਿਆ ਸੀਗਾ ਜਿਹੜੋ ਲੀਜ਼ ਤੇ ਨਵੇਂ ਬੰਦੇ ਨੇ ਲੱਲਿਆ ਕੁਝ ਦਿਨ ਬੰਦ ਰਿਹਾ 2-3 ਮਹੀਨੇ ਬੰਦ ਰਿਹਾ ਉਸ ਤੋਂ ਬਾਅਦ ਤਿੰਨ ਤੋਂ ਚਾਰ ਮਹੀਨੇ ਤੋਂ ਚੱਲ ਰਿਹਾ ਸੀ ਇਹ ਕੰਮ ਔਰ ਇਹ ਬਿਲਕੁਲ ਗਲੀ ਦੇ ਵਿੱਚ ਸੀਗਾ ਪਿੱਥੇ ਲੋ ਬਜ਼ਾਰ ਇੱਥੇ ਪਤਾ ਨਹੀਂ ਸੀ ਲੱਗ ਰਿਹਾ ਲੇਕਿਨ ਤੁਹਾਨੂੰ ਪਤਾ ਪੰਜਾਬ ਪੁਲਿਸ ਅਗਰ ਕੋਈ ਕੰਮ ਕਰਨ ਤੇ ਆ ਜਾਈ ਤੇ ਅਸੀਂ ਮਗਰ ਚੜਗੇ ਸੀ ਇਹਨਾਂ ਦੇ ਤੇ ਉਦੋਂ ਪ੍ਰਾਪਤੀ ਹੋਈ ਸਾਨੂੰ ਸਰ ਕਿੰਨੀਆਂ ਟੋਟਲ ਲੜਕੀਆਂ ਤੇ ਲੜਕੇ ਸਨ ਸੱਤ ਕੁ ਸੱਤ ਨੇ ਸੱਤ ਲੜਕੀਆਂ ਨੇ ਦੋ ਲੜਕੇ ਜਿਹੜੇ ਕਸਟਮਰ ਸੀਗੇ ਇੱਕ ਮੈਨੇਜਰ ਹੈ ਪੰਜ ਇੱਕ ਨੇ ਟੋਟਲ ਇੱਕ ਜਿਹੜਾ ਓਨਰ ਸੀਗਾ ਤੇ ਇੱਕ ਪੰਜ ਇੱਕ ਹੋਰ ਸੀਗਾ ਨਾਲ ਪੰਜ ਬੰਦੇ ਕੋਲ ਕਿੰਨੀ ਸਾਰੀਆਂ ਲੜਕੀਆਂ ਨੇ ਲਗਭਗ ਲੜਕੀਆਂ ਕਿੰਨਾਂ ਦੀਆਂ ਲੜਕੀਆਂ ਸਾਰੀਆਂ ਮੇਜੇ ਦਾ ਕਰੀਬ 25 ਸਾਲ ਤੋਂ ਲੈ ਕੇ 32 33 ਸਾਲ ਤੱਕ ਲੜਕੀਆਂ ਨੇ ਕੋ ਹੋਰ ਵੀ ਹੋਂ ਤੋਂ ਕੋਈ ਬ੍ਰਹਮਤ ਹੋਇਆ ਜੀ ਤਿੱਕਾ ਫਰਦਰ ਇਹ ਰਿਪੋਰਟਿੰਗ ਚੱਲ ਰਹੀ ਹੈ ਬਰਾਮਦਗੀ ਦੀ ਗੱਲ ਜੇ ਕਰੀਏ ਤੇ ਫਿਰ ਉਹ ਯੂਜ਼ਡ ਅਨਯੂਜ਼ਡ ਜਿਹੜੇ ਪ੍ਰੋਟੈਕਸ਼ਨਸ ਜਿਹੜੀਆਂ ਯੂਜ਼ ਕਰਦੇ ਨੇ ਲੋਕ ਨਸ਼ਾ ਕਰਦੇ ਨੇ ਨਹੀਂ ਨਸ਼ਾ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਇਹਨਾਂ ਦਾ ਮੈਡੀਕਲ ਵੀ ਸੀ ਕਰਾਣ ਜਾ ਰਹੇ ਹਾਂ ਸਭ ਤੋਂ ਵੱਧ ਮੈਡੀਕਲ ਹੀ ਹੋਵੇਗਾ ਉਸ ਤੋਂ ਹੀ ਪਤਾ ਲੱਗ ਜਾਏਗਾ ਫਰਦਰ ਮੰਗ ਲਵਾਂਗੇ ਇਹਨਾਂ ਤੋਂ ਜਿਹੜੇ ਦੋਸ਼ੀ ਨੇ ਕਿੰਨੀ ਦੇਰ ਤੋਂ ਚੱਲ ਰਿਹਾ ਸਰ ਕੰਮ ਇਹ ਕਰੀਬ 4 ਤੋਂ 5 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਬੰਦ ਵੀ ਰਿਹਾ 2-3 ਮਹੀਨੇ ਸੀ ਜਰੋ ਦਬਿਜ਼ ਦਿੱਤੀ ਇਹਨੂੰ ਪਤਾ ਲੱਗ ਗਿਆ ਕਿ ਫਿਰ ਬਦਬੀ ਕਰਗੇ ਉਸ ਤੋਂ ਬਾਅਦ ਫਿਰ ਸਟਾਰਟ ਹੋ ਗਿਆ ਤੇ ਫਿਰ ਸਾਡੇ ਕਾਬੂ ਆ ਗਿਆ ਸਾਡੇ ਸਟੇਟ ਕੋ ਕੁੜੀਆਂ ਤੇ ਆ ਕੇ ਕੰਮ ਕਰਦੇ ਤੇ ਇਹਨਾਂ ਦਾ ਲਿੰਕ ਕਿਸ ਤਰ੍ਹਾਂ ਹੋਇਆ ਵੀ ਕੁੜੀਆਂ ਨਾਲ ਦੇਖੋ ਕਿਤਨੇ ਕਿਤੇ ਰਿਸ਼ਤੇਦਾਰੀ ਦੇ ਵਿੱਚ ਆਏ ਆਈਆਂ ਇਹਨਾਂ ਦਾ ਫਿਰ ਲਿੰਕ ਉਸ ਤਰ੍ਹਾਂ ਬਣ ਗਿਆ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸਰਗੁਰਪ੍ਰੀ ਸਿੰਘ ਜੀ ਭੱਲਰ ਆਈਪੀਐਸ ਉਹਨਾਂ ਵੱਲੋਂ ਸਖਤ ਰਹਿਤਾ ਨੇ ਕਿਸੇ ਵੀ ਪਾਸੇ ਤੋਂ ਅਸੀਂ ਕੋਈ ਐਸਾ ਕੰਮ ਨਹੀਂ ਹੋਣ ਦੇਣਾ ਲੱਕ ਦੇ ਵਿੱਚ ਜਿਹੜਾ ਘਮਾੜਾ ਹੋਵੇ ਚਾਹੇ ਉਹ ਚਾਈਨਸ ਡੂਰ ਹੋਵੇ ਤੁਹਾਡੇ ਸਾਹਮਣੇ ਹੀ ਹੈ ਚਾਹੇ ਨਸ਼ਾ ਹੈ ਚਾਹੇ ਕੋਈ ਅਸਮਾਜਿਕ ਕਰਤੂਕ ਕੋਈ ਮਾੜਾ ਕੰਮ ਕਰਦੇ ਨੇ ਅਸੀਂ ਰੂਲ ਆਫ ਲਾ ਨੂੰ ਮੇਨਟੇਨ ਕਰਨਾ ਹੈ ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕਾਂ ਦੀ ਰਿਸਪੈਕਟ ਕਰਨੀ ਹੈ ਜਿਹੜੇ ਲੋਕ ਕਾਨੂੰਨ ਦੀ ਪਾਲਣਾ ਨਹੀਂ ਕਰਦੇ ਅਸੀਂ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਖੜੇੜਾ ਸਰ ਕਿਹੜੀ ਸਟੇਟ ਕੋ ਹੁੰਦੇ ਤੁਸੀਂ ਉਪਤਰਾਖੰਡ ਹੈ ਜੀ ਅਸਾਮ ਤੋਂ ਨੇ ਲੁਧਿਆਣੇ ਤੋਂ ਲੜਕੀਆਂ ਸੀ ਤੇ ਤਰਨਤਨ ਤومی ਹੈ ਮਕਬੂਲਪੁਰਾ ਲੋਕਲ ਉਥੋਂ ਵੀ ਠੀਕ ਸਰ ਲੋਹੜੀ ਦੇ ਤਿਹਾੜੀ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਚੈਨਟੋ ਬਾਰੇ ਤੇ ਕੋਈ ਮੈਸੇਜ ਹੈ ਜੀ ਜਿਹੜੇ ਵੇਚਦੇ ਆ ਉਹ ਬੰਦੇ ਬੰਦੋ ਮੱਝੋ ਉਹਨੇ ਤੇ ਅਸੀਂ ਬੰਦੇ ਬਣਾਵਾਂ ਅਸੀਂ ਲੋਹੜੀ ਦੇ ਤਿਹਾਹ ਤੇ ਜਿਹੜੀ ਚਾਈਨਸ ਸਟ੍ਰਿੰਗ ਹੈ ਇਹਦੇ ਨਾਲ ਨਹੀਂ ਗੁੱਡੀ ਉਡਣ ਦਵਾਗੇ ਇੰਨੇ ਜਿਹੜੀ ਮੱਝਾ ਉਹਦੇ ਨਾਲ ਗੁੱਡੀ ਢਾਓ ਵੈਲਕਮ ਜੀ ਸਦਕੇ ਅਸੀਂ ਵੀ ਨਾਲ ਉਡਾਵਾਂਗੇ ਲੇਕਿਨ ਜਿਹੜੀ ਇਹ ਚਾਈਨਸ ਸਟ੍ਰਿੰਗ ਹੈ ਇਹ ਤਾਂ ਵਰਤੋਂ ਦਾ ਸਾਮਾਨ ਹੀ ਕਰ ਸਰ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਜੇਕਰ ਕੋਈ ਉਡੋਣਾ ਫੜਿਆ ਗਿਆ ਗੈਰ ਦੋਰੀ ਕਾਨੂੰਨ ਮੁਤਾਬਕ